ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦਾ ਵਧੀਆ ਹੋਵੋਗੇ। ਜਿੱਦਾਂ ਕਿ ਤੁਹਾਨੂੰ ਪਤਾ ਕਿ ਪਿਛਲੇ ਪਾਰਟ 'ਚ ਆਪਾਂ ਨੂੰ ਪੁਲਿਸ ਨੇ ਇੱਥੇ ਟੈਂਟ ਨਹੀਂ ਲਾਉਣ ਦਿੱਤਾ ਸੀ। ਹੁਣ ਅੱਗੇ ਜਾ ਕੇ ਆਪਾਂ ਜਗ੍ਹਾ ਲੱਭਦੇ ਹਾਂ ਕਿੱਥੇ ਟੈਂਟ ਲਾਉਂਦੇ ਆ। ਇੱਥੇ ਜਗ੍ਹਾ ਮਿਲੀ ਆ ਸਾਨੂੰ ਟੈਂਟ ਲਾਉਣ ਲਈ, ਜਾ ਕੇ ਨਾਲੇ ਪੁੱਛਦੇ ਇਹਨਾਂ ਨੂੰ। ਜਗ੍ਹਾ ਤੇ ਵਧੀਆ, ਤੇ ਇੱਕ ਤੇ ਤਰਾਈ ਬਹੁਤ ਸਿੱਧੀ ਦਿੱਤੀ ਇਹਨਾਂ ਨੇ ਥੱਲੇ ਉਤਰਨ ਨੂੰ। ਤੇ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਕਿਤੇ ਪਹਾੜਾਂ 'ਚ ਆਓ ਤੇ ਇੰਨੀ ਸਿੱਧੀ ਤਰਾਈ ਹੋਵੇ ਤੇ ਇਹਨੂੰ ਨਾ ਤੁਸੀਂ ਆਰਾਮ ਨਾਲ ਗੇਅਰ 'ਚ ਪਾ ਕੇ ਬਾਈਕ ਨੂੰ ਥੱਲੇ ਤਾਰੋ, ਕਿਉਂਕਿ ਜਦੋਂ ਆਪਣਾ ਮੋਟਰਸਾਈਕਲ ਨਿਊਟਰਲ ਹੁੰਦਾ ਨਾ ਤੇ ਉਦੋਂ ਆਪਣੀ ਸਪੀਡ ਬਹੁਤ ਵੱਧ ਜਾਂਦੀ ਹੈ। ਇਹ ਤੋਂ ਚੰਗਾ ਕਿ ਤੁਸੀਂ ਗੇਅਰ ਪਹਿਲਾ ਗੇਅਰ ਜਾਂ ਦੂਜਾ ਗੇਅਰ ਪਾ ਕੇ ਹੀ ਥੱਲੇ ਤਾਰੋ। ਤੇ ਚਲੋ ਦੱਸਦੇ ਹਾਂ ਤੁਹਾਨੂੰ ਕਿੱਦਾਂ ਉਤਰਨਾ ਥੱਲੇ, ਤੇ ਨਾਲੇ ਆਪਾਂ ਵੀ ਉਤਰ ਗਏ, ਦੋ ਮੋਟਰਸਾਈਕਲ ਆਪਣੇ ਉਤਰ ਗਏ ਆ। ਚਲੋ ਜੀ ਆਪਾਂ ਵੀ ਤੁਰ ਪਏ ਆ। ਹੌਲੀ ਹੌਲੀ ਗੇਅਰ ਦੇ ਵਿੱਚ ਹੀ ਰੱਖੋ ਮੋਟਰਸਾਈਕਲ ਨੂੰ, ਕਦੇ ਵੀ ਜਲਦਬਾਜ਼ੀ ਨਾ ਕਰੋ ਇਹੋ ਜਿਹੇ ਕੰਮ 'ਚ। ਕੈਮਰੇ 'ਚ ਨਹੀਂ ਤੁਹਾਨੂੰ ਐਡੀ ਤਰਾਈ ਦਿਖਦੀ, ਪਰ ਜਦੋਂ ਤੁਸੀਂ ਕੈਮਰੇ ਤੋਂ ਬਿਨਾਂ ਦੇਖੋ ਤੇ ਬਹੁਤ ਜ਼ਿਆਦਾ ਇੱਕਦਮ ਹੀ ਤਰਾਈ ਆ। ਆਹ ਜਗ੍ਹਾ ਮਿਲੀ ਆ ਹੁਣ ਟੈਂਟ ਲਾਉਣ ਨੂੰ, ਇੱਥੇ ਪਰਮਿਸ਼ਨ ਮਿਲੀ ਆ। ਤੇ ਆਹ ਬਾਈਕ ਖਿਲਾਰ ਤੇ ਹੁਣ ਉਹ ਉੱਥੇ ਟੈਂਟ ਲਾਉਂਦੇ ਆ ਉਹ ਜਗ੍ਹਾ ਤੇ। ਆਹ ਲਓ ਜੀ, ਟੈਂਟ ਆਪਣਾ ਲੱਗ ਗਿਆ ਤੇ ਰੈਡੀ ਆ ਕੰਮ। ਆਹ ਲਾਗੇ ਨਦੀ ਵਗਦੀ ਆ, ਆਹ ਆਪਣਾ ਟੈਂਟ ਆ। ਆਹ ਲਓ ਜੀ, ਸੈਟਅਪ ਆਪਣਾ ਤਿਆਰ ਆ। ਤੇ ਆਹ ਆਪਾਂ ਚੇਅਰਾਂ ਵਿਛਾਤੀਆਂ ਇੱਥੇ, ਟੈਂਟ ਟੈਂਟ ਲੱਗ ਗਿਆ। ਤੇ ਇੱਧਰ ਵਿਊ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਵਿਊ ਆ। ਇੱਧਰ ਵੇਖੋ, ਨਜ਼ਾਰੇ ਆਈ ਜਾਂਦੇ ਆ ਤੇ ਨਜ਼ਾਰੇ ਜਾਈ ਜਾਂਦੇ ਆ। ਉਹ ਆਪਣੀ ਗੈਸ ਪਈ ਹੈ ਚੁੱਲ੍ਹੇ, ਹੁਣ ਅਸੀਂ ਤਿਆਰ ਕਰਦੇ ਆ ਕੋਈ ਖਾਣਾ ਪੀਣਾ। ਲਓ ਜੀ, ਮੈਗੀ ਬਣਨ ਲੱਗੀ, ਪਹਿਲੀ ਡਿਸ਼ ਆ ਕੇ ਪਹਾੜਾਂ 'ਚ। ਤੇ ਪਿਆਜ਼ ਤੇ ਸ਼ਿਮਲਾ ਮਿਰਚ ਦੀ ਬਣਾਉਣ ਲੱਗੇ ਆ ਵਿੱਚ ਪਾ ਕੇ, ਜ਼ਿਆਦਾ ਕੁਛ ਤੇ ਏਡਾ ਹੈ ਨਹੀਂ ਅਸੀਂ ਲਿਆਂਦਾ। ਤੇ ਘਿਓ ਪਾ ਲਿਆ ਆਪਾਂ ਵਿੱਚ, ਹੁਣ ਮੈਗੀ ਪਾਵਾਂਗੇ। ਆਹ ਲਓ ਜੀ, ਸਾਰਿਆਂ ਨੇ ਆਪਣੇ ਭਾਂਡੇ ਕੱਢ ਲਏ ਆ, ਮੈਗੀਆਂ ਛਕਣ ਦੇ ਇੱਧਰ।
ਵਾਹ ਵਾਹ, ਭਾਊ ਦੀ ਮੈਗੀ ਛਕਣ ਦੇ। ਫੁੱਲ ਨੰਬਰ ਬਾਈ।
ਆਹ ਲਓ ਜੀ, ਆਹ ਲਓ,
PunjabiMusafir।
ਹੈਗਾ ਦਮ ਹੱਥ ਚ ਫੜ ਜਾ।
ਲਓ ਜੀ, ਮੈਗੀ ਤੋਂ ਬਾਅਦ ਆਪਾਂ ਚਾਹ ਪੀਵਾਂਗੇ, ਕਿਉਂਕਿ ਸਫ਼ਰ ਵਾਹਵਾ ਪੈ ਗਿਆ ਆਪਾਂ ਨੂੰ ਪੰਜਾਬ ਤੋਂ, ਤਿੰਨ ਚਾਰ ਸੌ ਕਿਲੋਮੀਟਰ, ਚਾਹ ਦੀ ਵਾਹਵਾ ਲੋੜ ਸੀ। ਹੁਣ ਚਾਹ ਪੀਂਦੇ ਆ ਤੇ ਚਾਹ ਤੋਂ ਬਾਅਦ ਦੱਸਾਂਗੇ ਤੁਹਾਨੂੰ ਕੀ ਬਣਾਉਂਦੇ ਆ। ਇੱਧਰ ਵੇਖੋ, ਮੱਛੀ ਤਿਆਰ ਹੋਈ ਜਾਂਦੀ ਹੈ। ਇੱਧਰ ਭੁੱਖੀਆਂ ਰੂਹਾਂ ਵੇਖੋ, ਹੋਰ ਭਾਲਣ ਦੀਆਂ। ਵੇਖੋ ਇੱਧਰ ਆਂਡੇ ਦੇ ਬਾਟਾ ਪੂਰਾ ਖਾ ਗਈਆਂ।
ਇਹ ਭੈਣ ਥੱਲੇ ਲੱਗ ਗਿਆ ਫੁੱਲ ਦਾ।
ਦਸ ਆਂਡੇ ਖਾ ਗਏ ਪਏ।
ਉਹੀ ਤੇ ਗੱਲ ਆ, ਦਸ ਆਂਡਿਆਂ ਦੀ ਭੁਰਜੀ ਤੇ ਸਾਰਿਆਂ ਖਾ ਗਈਆਂ।
ਇਹ ਮੈਂ ਲੱਗਾ ਖਾਧਾ ਰੱਬ ਥੋੜਾ ਥੋੜਾ ਹੀ ਹੈ ਪਿਆ ਤੁਸੀਂ ਸਮਾਨ।
ਅੱਛਾ, ਪੰਜ ਜਾਣੇ ਦੋ ਅੰਡੇ ਹੀ ਆਏ।
ਹਾਂ, ਗੈਬ ਜਿਹਾ ਹੋ ਗਿਆ ਕੰਮ ਨਾ।
ਚਮਚ ਰੁਕਦਾ ਹੀ ਨਹੀਂ ਪਿਆ, ਤੁਸੀਂ ਦਿੱਤੀ।
ਇੱਧਰ ਵੇਖੋ ਵੀਰਿਓ, ਮਾਹੌਲ ਪੂਰਾ ਬਣਿਆ ਪਿਆ ਤੇ ਇੱਧਰ ਮੱਛੀ ਨੂੰ ਲਾ ਰਹੇ ਆਪਾਂ
ਚੋਲ ਨੂੰ ਰਹਿਣ ਦਿਓ, ਕੋਈ ਨਹੀਂ।
ਚੌਲ ਚੌਲ ਦਾ ਖਾਵਾਂਗੇ।
ਤੜਕਾ।
ਨਹੀਂ, ਮੱਛੀ ਖਾ ਲਈ ਯਾਰ।
ਇਹ ਚ ਬਣਾਵਾਂਗੇ ਮੱਛੀ।
ਐਂ ਕਾਹਤੋਂ ਬਣਦਾ?
ਇੱਕ ਪੈਗ ਲਾਇਆ, ਭੁੱਜੀ ਮੁਕਾਤੀ ਆ।
ਇੱਧਰ ਬੈਠੇ ਆ, ਭੁਰਜੀ ਖਾ ਰਹੇ ਆ ਇਹ।
ਮੁੱਕ ਜਾਂਦੀ। ਇੱਕ ਇੱਕ ਹੋਰ ਲਾਣਾ ਆਪਾਂ, ਭੁੱਜੀ ਉਨੀ ਚੱਲੂਗੀ।
ਆ ਆਪਣਾ ਸਮਾਨ ਪਿਆ, ਆ ਟੈਂਟ ਲੱਗਾ, ਬਹੁਤ ਸੋਹਣਾ ਟੈਂਟ ਲੱਗਾ।
ਤੂੰ ਤਰੀ ਤਰੀ ਖਾ ਲਈ, ਕਾਹਦੇ ਨਾਲ ਝੂਠ ਕਰੀ ਜਾਵੇ, ਕੁਛ ਨਹੀਂ ਹੁੰਦਾ ਯਾਰ। ਇੰਨਾ ਤਾਂ ਤੁਹਾਡੇ ਕਿਤੇ ਮਾੜਾ ਮੋਟਾ ਹੀ ਆ, ਮਾਰਦੇ ਪਏ ਆ।
ਇੱਧਰ ਆਪਾਂ ਬੜੇ ਵੱਡੇ ਪਤੀਲੇ ਚੌਲ ਧਰੇ ਆ ਤੇ ਇੱਧਰ ਮੱਛੀ ਰੈਡੀ ਆ ਆਪਣੀ। ਇੱਧਰ ਚੈਕਿੰਗ ਚੱਲਣ ਦੀ ਆ ਕਿ ਮੱਛੀ ਕਿਹੋ ਜੀ ਬਣੀ ਆ। ਦੱਸੋ ਸੋਨੇ, ਕਿਹੋ ਜੀ ਬਣੀ ਏ?
ਘੰਟਾ
ਪਾਈਆ ਤਾਂ ਖਾ ਗਿਆ ਇਹ।
ਕਹਿੰਦੇ
ਓਕੇ।
ਘੰਟਾ ਹੋ ਗਿਆ ਮੱਛੀ ਬਣੀ ਨਹੀਂ ਤੇ ਪਚਵੰਜਾ ਮਿੰਟ ਹੋ ਗਏ ਉਹਨੂੰ ਚੈੱਕ ਕਰੀ ਜਾਂਦੇ ਨੂੰ।
ਪਾਈ ਪਾਈ ਪਾਈਆ ਤਾਂ ਖਾ ਗਿਆ ਉਹ। ਨਹੀਂ, ਦੂਜਾ ਤੀਜਾ ਪੀਸ ਤਾਂ ਹੈਗਾ ਉਹਦਾ।
ਦੂਜਾ ਤੀਜਾ ਪੀਸ ਹੈਗਾ ਨਾ।
ਦੂਜਾ ਭੈਣ ਪਹਿਲਾ ਪੀਸ ਆ।
ਦੂਜੇ ਦੀ ਜੀ ਬਾਟੀ ਭਰੀ ਕੇ ਖਾਧੀ ਇਹਨੇ।
ਪਹਿਲਾਂ ਤਾਂ ਨਿਬੇੜ ਗਿਆ ਤੂੰ, ਉਹ ਚ ਹੱਡੀ ਨਹੀਂ ਸੀਗੀ।
ਪਹਿਲਾਂ ਕਿ ਮੈਂ ਪਹਿਲੇ ਤੇ ਪਹਿਲੇ ਤੇ ਇੱਕ ਬਾਈਟ ਲਈ ਸੀ, ਬਾਕੀ ਸਾਰਾ ਇਹਨੇ ਖਾਦਾ ਪਾਉ ਨੇ।
ਮੰਗਲਾ ਜਦੋਂ ਨੂੰ ਜਦੋਂ ਚੌਲ ਬੰਦੇ ਨੇ ਉਹ ਰੱਜ ਜਾਣਾ ਉਹਨਾਂ ਨੂੰ।
ਇੱਧਰ ਲੈਂਡ, ਇੱਧਰ ਮਾਹੌਲ ਵੇਖੋ। ਆ ਲੋ ਜੀ, ਐਂਡ ਆ ਹੁਣ ਕੰਮ ਦਾ, ਕੰਮ ਦਾ ਐਂਡ ਆ ਹੁਣ ਤੇ ਰੈਡੀ ਆ। ਇੱਥੇ ਸੌਣ ਲੱਗੇ ਆ ਤੇ ਇੱਧਰ ਦੁੱਧ ਰਹਿ ਗਿਆ ਵਾ ਥੋੜਾ ਜਿਹਾ, ਗਰਮ ਕਰੀ ਜਾਂਦੇ। ਹਾਂਜੀ, ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦਾ ਵਧੀਆ ਹੋਗੇ। ਛੇ ਵੱਜ ਗਏ ਆ ਤੇ ਇੱਧਰ ਦਿਨ ਚੜ ਗਿਆ ਤੇ ਮਾਹੌਲ ਪੂਰਾ ਵਧੀਆ ਰਿਹਾ ਰਾਤ ਤੇ ਜਵਾਨ ਪੂਰੇ ਸੁੱਤੇ ਰਹੇ ਚੰਗੀ ਤਰ੍ਹਾਂ। ਠੰਡ ਠੁੰਡ ਤੇ ਨਹੀਂ ਲੱਗੀ ਜਵਾਨੋ?
ਨੋ।
ਠੀਕ ਆ। ਕਹਿੰਦੇ ਠੰਡ ਤੇ ਨਹੀਂ ਲੱਗੀ?
ਨਾ ਬਈ, ਜਮਾਂ ਵੀ ਨਹੀਂ।
ਠੀਕ ਆ ਵੀਰੇ। ਤੇ ਆਹ ਵੇਖੋ ਬਾਹਰ ਦਾ ਮਾਹੌਲ। ਲਓ,
ਇਹ ਬਰਫ਼ ਪਈ ਬਾਹਰ ਦਿਖਾਉਣਾ ਪਿਆ।
ਹੁਣ ਆਪਾਂ ਚਾਹ ਚੂ ਬਣਾਉਨੇ ਆ ਤੇ ਜੱਗ ਜੱਗ ਚਾਹ ਦਾ ਪੀਨੇ ਆ, ਫਿਰ ਵੇਖਦੇ ਆ ਕੀ ਹੁੰਦਾ।
ਬਾਹਰ ਦਾ ਮੌਸਮ। ਕੋਈ ਦੋ ਫੁੱਟ ਬਰਫ਼ ਪਈ ਹੋਵੇ, ਕੋਈ ਕੋਈ ਪੰਜ ਫੁੱਟ ਬਰਫ਼।
ਇੱਧਰ ਚਾਹ ਨੂੰ ਉਬਾਲਾ ਆਈ ਜਾਂਦਾ ਤੇ ਇੱਧਰ ਮਾਹੌਲ ਪੂਰਾ ਬਣਿਆ ਪਿਆ।
ਇਹ ਤਿਆਰ ਆਇਆ ਭਾਊ।
ਲਓ ਜੀ, ਦੇਖੋ,
ਰੋਬੀ, ਜਸਵੰਤ।
ਸੈੱਟ ਹੋਵਾਂ।
ਚਾਹ ਬਣ ਗਈ ਆ
ਜਗ੍ਹਾ ਬਣੀ ਨੀ।
ਇਹ ਕੰਮ ਨਹੀਂ ਯਾਰ।
ਤੇ ਇੱਧਰ ਪਿੰਨੀ ਇੱਕ ਰਹਿ ਗਈ।
ਮੈਂ ਉਹ ਤੇਰੇ ਪੈਰਾਂ ਕੋਲੇ ਇੱਥੇ ਇਹਦੇ ਨਾਲ ਢੋਲ ਲੱਗੂ ਮੇਰਾ।
ਹੁਣ ਇਹ ਵੇਖਦੇ ਕਿਹੜਾ ਖਾਂਦਾ।
ਪਾਉ ਉੱਠਣ ਲੱਗਾ ਦਸ ਗੇਟ ਠੀਕ ਚਾਹ ਨਾ ਸਾਈਡ ਲਾ ਦੀ।
ਖੜ ਜਾ ਯਾਰ, ਸੈੱਟ ਔਰ ਨਾ ਮੈਂ ਚਾਹ ਪੀਣੀ ਚਾਹੁੰਦਾ ਸੀਗਾ।
ਆ ਸੋਨਾ ਤੋੜੀ ਆਉਂਦਾ ਆਂਡੇ ਤੇ ਇੱਧਰ ਤੜਕਾ ਲੱਗੀ ਆਉਂਦਾ।
ਆਂਡੇ
ਸੋਨੇ ਦੇ ਆਂਡੇ ਦੀ ਆ ਦੇਖੋ, ਮਟੀਰੀਅਲ ਸਾਡਾ ਤਿਆਰ ਆ।
ਸੋਨੇ ਦੇ ਆਂਡੇ।
ਸੋਨੇ, ਧਿਆਨ ਨਾਲ। ਏ
ਲੈ ਡੈਕ ਹੀ ਲਾਦਾ ਹੁਣ।
ਆ ਗਿਆ ਕਿਆ ਯਾਰ।
ਆ ਗਿਆ ਬਸ, ਕਰਾ ਦੇਣਾ ਉਹੀ ਕੰਮ।
ਜਮਾ ਹੀ ਮੈਂ ਲੱਸੀ ਕਰਾ ਦੀ।
ਮੈਂ ਤੈਨੂੰ ਕਿਹਾ ਸੀ ਕਿ ਮਾਰ
ਘੁੰਮਣਾ ਸੌਖਾ ਨਹੀਂ ਬਾਈ ਜੀ, ਠੰਡੇ ਠੰਡੇ ਪਾਣੀ 'ਚ ਹੱਥ ਵੀ ਮਾਰਨਾ ਪੈਂਦਾ ਤੇ ਭਾਂਡੇ ਵੀ ਧੋਣੇ ਪੈਂਦੇ ਆ। ਦੇਖੋ ਸਫਾਈ ਚੱਲਣ ਦੀ ਭਾਂਡਿਆਂ ਦੀ, ਖੁਰਚਣਾ ਵੱਜਣ ਦਿਆ ਕਿ ਨਹੀਂ। ਤੇ ਲਓ ਜੀ, ਠੰਡਾ ਪਾਣੀ ਬਹੁਤ ਠੰਡਾ, ਨਿਰੀ ਬਰਫ਼ ਹੀ ਆ। ਤੇ ਇਸ ਤੋਂ ਬਾਅਦ ਆਪਾਂ ਗਾਂਹ ਚੱਲੇ ਆ ਘੁੰਮਣ ਫਿਰਨ ਨੂੰ। ਤੇ ਇੱਧਰ ਪਹਾੜ ਮਹਾ ਟੱਪਦੇ, ਪੱਥਰ ਟੱਪਦੇ ਟਪਾਉਂਦੇ ਆ ਗਏ ਆਪਾਂ ਨਦੀ ਪਾਰ ਕਰਕੇ। ਤੇ ਗਾਂਹ ਆ ਫੇਰ ਟੋਟਾ ਜਿਹਾ ਪਾਰ ਕਰਨਾ ਪੈਣਾ। ਤੇ ਹੈ ਤੇ ਦੇਖਣ 'ਚ ਵੈਸੇ ਪੱਥਰ ਲਾਗੇ ਜਿਹੇ ਲੱਗਦੇ ਤੇ ਕਾਫੀ ਦੂਰ ਹੁੰਦੇ ਆ। ਆਹ ਦੇਖੋ, ਇਹ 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 ਬਚੂਗਾ ਕਿ ਨਹੀਂ, ਡਿੱਗੂਗਾ ਇਹ। ਚਲੋ ਜੀ, ਟੱਪ ਹੀ ਗਿਆ। ਚਲੋ ਜੀ, ਤੇ ਇੱਦਾਂ ਕਰਕੇ ਸਾਰੇ ਇੱਕ ਇੱਕ ਵਾਰੀ ਵਾਰੀ ਟੱਪਾਂਗੇ। ਇੱਧਰ ਕਿੰਦਾ ਵੀ ਆ ਗਿਆ। ਲਾਇਆ ਬਈ ਆ। ਨਹੀਂ ਠੀਕ ਆ ਬਾਈ, ਜਿੰਮ ਵਾਲਾ ਮੁੰਡਾ ਇਹ, ਇਹਨੇ ਟੱਪ ਆ ਕਹਿੰਦੇ ਪੰਜਾਬ ਗੌਰਮੈਂਟ ਦਾ ਡੈਮ ਆ ਤੇ ਬੜੇ ਚਿਰ ਦਾ ਰੌਲਾ ਚੱਲੀ ਜਾਂਦਾ ਹਰਿਆਣੇ ਤੇ ਪੰਜਾਬ ਦਾ।
ਹੀ ਜਾਣਾ।
ਹੈ ਤੇ ਛੋਟਾ ਜਿਹਾ ਹੀ ਆ, ਪਰ ਹੈ ਚੰਗੇ ਟਿਕਾਣੇ ਤੇ ਪੰਜਾਬ ਗੌਰਮੈਂਟ ਲਈ ਬੈਠੀ ਆ।
ਉਹ ਨਹੀਂ, ਜੇ ਤੇਰੇ ਮੈਂ ਤੱਕ ਤਕਨੀਕ ਬਈ ਪਹਾੜਾਂ ਦੀ, ਜਦੋਂ ਉਤਰਨਾ ਨਾ ਪਹਾੜਾਂ 'ਚ ਪੈਰ ਐ ਨਹੀਂ ਰੱਖਣਾ, ਐ ਰੱਖਣਾ ਟੇਢਾ ਜਿਵੇਂ ਮੈਂ ਮੈਂ ਦੱਸਦਾ।
ਹੈਂ, ਚੱਲ ਚੱਲੀਏ। ਆ ਲਓ ਜੀ, ਟੱਪਣ ਲੱਗੇ ਹੋਏ ਆ।
ਮੈਂ ਆ ਆ ਆ ਆ ਲੈ, ਕੋਈ ਟਿੱਕਾ ਹੀ ਨਹੀਂ, ਕੋਈ ਟਿੱਕਾ ਜਿੱਥੋਂ ਜਿੱਥੋਂ ਨਹੀਂ ਕਰਨਾ ਕਰ ਲੈ।
ਚੱਲ ਆਓ, ਚੱਲਾ। ਚੱਲ ਚੱਲ ਚੱਲ
ਟੇਢਾ ਪੈਰ ਰੱਖ ਐ, ਬਿਲਕੁਲ ਚੌੜਾ ਪੈਰ ਹੋਵੇ, ਗਾਂਹ ਨੂੰ ਨਹੀਂ ਕਰਨਾ ਪੈਰ, ਬਸ ਨੋ ਟੈਨਸ਼ਨ ਯਾਰ।
ਚੱਲ ਚੱਲ।
ਕਰਾਂਗੇ ਕੰਮ।
ਉਦੋਂ ਗਈ ਵੱਧ ਤੋਂ ਵੱਧ।
ਉਹ ਕਿਵੇਂ ਰੁੜ ਜਾਂਗੇ, ਫਿਟਨੈਸ ਤੇ ਮਾਣ ਹੈ ਸਾਨੂੰ ਆਪਣੀ ਫਿਟਨੈਸ ਤੇ।
ਮੋਟਰਸਾਈਕਲਾਂ ਤੇ ਆਏ ਆ ਮੰਮਾ, ਜੱਟ ਆਪ ਦਾ ਆਪ ਚਲਾ ਕੇ ਲੈ ਕੇ ਜਾਣਾ। ਤੁਸੀਂ ਮੈਨੂੰ ਅਮਰ ਰਿਲੈਕਸ।
ਆ ਬੰਦੇ ਵੇਖੋ, ਆ ਜਾ ਆ ਜਾ ਆ ਜਾ, ਕੋਈ ਨਹੀਂ।
ਉਹ ਤਾਂ ਮੈਂ ਆ ਜਾਊਂ, ਉਹਦਾ ਕੋਈ ਚੱਕਰ।
ਇਹ ਕੰਮ ਅੜ ਗਿਆ ਕਹਿੰਦੇ। ਇਹ ਹੁਣ ਵੇਖਦੇ ਆ ਇੱਥੇ ਸੋਨੇ। ਨਹੀਂ ਯਾਰ, ਉਹ ਆ ਗਿਆ।